Daily post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। Ahmedabad Plane Crash ਤੋਂ ਬਾਅਦ ਪੀਐਮ ਮੋਦੀ ਦੇ ਵੱਲੋਂ ਉੱਥੇ ਜਾ ਕੇ ਜਾਇਜ਼ਾ ਲਿਆ ਜਾਂਦਾ ਹੈ ਤੇ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪਲੇਨ ਜਿਹੜੇ ਕਿ ਡ੍ਰੀਮ 11 ਦੇ ਵੱਖ-ਵੱਖ ਨੇ, ਉਹਨਾਂ ਦੀ ਖਾਸ ਤਰੀਕੇ ਦੇ ਨਾਲ ਜਿਹੜੀ ਹੈ ਜਾਂਚ ਕੀਤੀ ਜਾਵੇਗੀ ਕਿ ਉਸ ਦੇ ਵਿੱਚ ਜਿਹੜੇ ਨਵੇਂ ਵੀ ਬਣੇ ਹੋਏ ਨੇ ਜਹਾਜ਼, ਕਿ ਉਹਨਾਂ ਦੇ ਵਿੱਚ ਵੀ ਇਸੇ ਢੰਗ ਦੀ ਤਕਨੀਕੀ ਖਰਾਬੀ ਹੈ ਜੋ ਉਸ ਪਲੇਨ ਕ੍ਰੈਸ਼ ਦੇ ਵਿੱਚ ਅਹਿਮਦਾਬਾਦ ਦੇ ਵਿੱਚ ਹੋਈ ਸੀ। ਤਾਂ DGCA ਨੇ ਇਹ ਵੱਡਾ ਫੈਸਲਾ ਲਿਆ ਹੈ, ਬੋਇੰਗ ਡ੍ਰੀਮਲਾਈਨਰਸ ਜਹਾਜ਼ਾਂ ਦੀ ਜਿਹੜੀ ਹੈ ਜਾਂਚ ਕੀਤੀ ਜਾਵੇਗੀ। ਤਾਂ ਅਹਿਮਦਾਬਾਦ ਹਵਾਈ ਅੱਡੇ ਤੇ ਲੰਡਨ ਜਾ ਰਿਹਾ ਏਅਰ ਇੰਡੀਆ ਦਾ ਜਹਾਜ਼ ਉਡਾਨ ਭਰਨ ਤੋਂ ਕੁਝ ਮਿੰਟਾਂ ਬਾਅਦ ਹੀ ਮੈਡੀਕਲ ਕਾਲਜ ਕੰਪਲੈਕਸ ਦੇ ਵਿੱਚ ਹਾਦਸਾਗ੍ਰਸਤ ਹੁੰਦਾ ਹੈ ਔਰ ਹਾਦਸੇ ਦੇ ਵਿੱਚ 242 ਲੋਕ ਜਿਹੜੇ ਨੇ ਉਹ ਸਵਾਰ ਹੁੰਦੇ ਨੇ, ਤਾਂ ਜਿਨ੍ਹਾਂ ਦੇ ਵਿੱਚੋਂ 2 ਪਾਇਲਟ ਅਤੇ 10 ਚਾਲਕ ਦਲ ਦੇ ਮੈਂਬਰ ਸ਼ਾਮਿਲ ਦੱਸੇ ਜਾ ਰਹੇ ਨੇ। ਹੁਣ ਸਾਰੇ ਬੋਇੰਗ ਡ੍ਰੀਮਲਾਈਨਰ ਜਹਾਜ਼ਾਂ ਦੀ ਜਾਂਚ ਸਹੀ ਤਰੀਕੇ ਦੇ ਨਾਲ ਕਰਨ ਦੇ ਆਦੇਸ਼ ਜਿਹੜੇ ਨੇ DGCA ਨੇ ਜਾਰੀ ਕੀਤੇ ਨੇ ਹੁਕਮ। ਤਾਂ ਹੁਣ ਉਡਾਨ ਤੋਂ ਪਹਿਲਾਂ ਕਈ ਤਰ੍ਹਾਂ ਦੇ ਨਿਰੀਖਣ ਜਿਹੜੇ ਨੇ ਉਹ ਕਰਨ ਦੀ ਅਪੀਲ ਔਰ ਰੂਲ ਜਾਰੀ ਕੀਤੇ ਗਏ ਨੇ। ਏਅਰ ਇੰਡੀਆ ਦਾ ਡ੍ਰੀਮਲਾਈਨਰ ਜਹਾਜ਼ ਅਹਿਮਦਾਬਾਦ ਹਵਾਈ ਅੱਡੇ ਤੋਂ ਉਡਾਨ ਭਰਨ ਤੋਂ ਕੁਝ ਮਿੰਟਾਂ ਬਾਅਦ ਹੀ ਖਤਰਨਾਕ ਢੰਗ ਦੇ ਨਾਲ ਹਾਦਸਾਗ੍ਰਸਤ ਹੁੰਦਾ ਹੈ ਔਰ ਘਾਤਕ ਜਹਾਜ਼ ਹਾਦਸੇ ਦੇ ਵਿੱਚ ਹੁਣ ਤੱਕ ਲਗਭਗ 200 ਤੋਂ 250 ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ। ਔਰ ਮੈਡੀਕਲ ਕਾਲਜ ਦੇ ਵਿਦਿਆਰਥੀ ਉਸ ਇਮਾਰਤ ਦੇ ਵਿੱਚ ਦੁਪਹਿਰ ਦਾ ਖਾਣਾ ਖਾ ਰਹੇ ਸਨ ਜਦੋਂ ਜਹਾਜ਼ ਹਾਦਸਾਗ੍ਰਸਤ ਹੋਇਆ, ਉਹ ਵੀ ਹਾਦਸੇ ਦਾ ਸ਼ਿਕਾਰ ਹੋਇਆ। ਜਹਾਜ਼ ਹਾਦਸੇ ਦਾ ਦ੍ਰਿਸ਼ ਇੰਨਾ ਭਿਆਨਕ ਸੀ ਕਿ ਜਿਸਨੇ ਵੀ ਇਸ ਨੂੰ ਵੇਖਿਆ ਉਸ ਦਾ ਡਰ ਕੇ ਬੁਰਾ ਹਾਲ ਹੋਇਆ ਔਰ ਲੋਕਾਂ ਦੀ ਲਾਸ਼ਾਂ ਕਈ ਹਿੱਸਿਆਂ ਦੇ ਵਿੱਚ ਖਿੰਡੀਆਂ ਹੋਈਆਂ ਵਿਖਾਈ ਗਈਆਂ ਔਰ ਲੋਕਾਂ ਦੀਆਂ ਲਾਸ਼ਾਂ ਇੰਨੀ ਬੁਰੀ ਤਰੀਕੇ ਦੇ ਨਾਲ ਸੜ ਕੇ ਸੁਆਹ ਹੋਈਆਂ ਕਿ ਉਹਨਾਂ ਦੀ ਸ਼ਨਾਖਤ ਕਰਨੀ ਵੀ ਮੁਸ਼ਕਿਲ ਹੋ ਗਈ। ਇਸ ਲਈ DNA testing ਦਾ ਸਹਾਰਾ ਹੁਣ ਡਾਕਟਰਾਂ ਦੀ ਟੀਮ ਨੂੰ ਲੈਣਾ ਪੈ ਰਿਹਾ ਹੈ। ਔਰ ਜਹਾਜ਼ ਦੇ ਵਿੱਚ 242 ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ 230 ਯਾਤਰੀ, 10 ਚਾਲਕ ਦਲ ਅਤੇ 2 ਤਜਰਬੇਕਾਰ ਪਾਇਲਟ ਸ਼ਾਮਲ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਪਾਇਲਟ ਦੀ ਮੌਤ ਹੋ ਚੁੱਕੀ। ਔਰ ਦੂਜੇ ਪਾਸੇ ਜਹਾਜ਼ ਦੇ ਵਿੱਚ ਸਵਾਰ ਸਿਰਫ ਇੱਕ ਯਾਤਰੀ ਚਮਤਕਾਰੀ ਢੰਗ ਦੇ ਨਾਲ ਬਚਿਆ, ਜੋ ਕਿ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਚੱਲ ਰਿਹਾ। ਔਰ ਇਸ ਜਹਾਜ਼ ਕ੍ਰੈਸ਼ ਹੋਣ ਤੋਂ ਇੱਕ ਦਿਨ ਬਾਅਦ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਉੱਥੇ ਜਾ ਕੇ ਜਾਇਜ਼ਾ ਲਿਆ ਜਾਂਦਾ। ਖਾਸ ਤੌਰ ਉੱਤੇ ਉਹ ਹਸਪਤਾਲ ਪਹੁੰਚਦੇ ਨੇ, ਉਸ ਇਕਲੌਤੇ ਸਰਵਾਈਵਰ ਦੇ ਨਾਲ ਵੀ ਮਿਲਦੇ ਨੇ ਔਰ ਉਸੇ ਦਿਨ ਜਾਂਚ ਦੇ ਆਦੇਸ਼ ਵੀ ਦਿੱਤੇ ਜਾਂਦੇ ਨੇ ਕਿ ਜਿਹੜੇ ਵੀ ਬਾਕੀ ਬੋਇੰਗ ਡ੍ਰੀਮਲਾਈਨਰ ਜਹਾਜ਼ ਨੇ ਉਹਨਾਂ ਦੀ ਸਹੀ ਤਰੀਕੇ ਨਾਲ ਜਾਂਚ ਕੀਤੀ ਜਾਵੇ। ਜੇਕਰ ਉਹ ਉਡਾਨ ਭਰਦੇ ਨੇ ਤਾਂ ਉਹਨਾਂ ਨੂੰ ਖਾਸ ਤਰੀਕੇ ਦੀ ਚੀਜ਼ਾਂ ਦਾ ਧਿਆਨ ਜਿਹੜਾ ਰੱਖਣਾ ਪਵੇਗਾ।